ਬਾਬੇ ਐ ਕਰ ਦੋ, ਟੁੱਟ ਗਈ ਪੱਟੀ।
ਹੈ ਆ ਉਰੀ ਲਾ ਦੇ, ਬਸ ਬਸ ਲਾ ਦੇ, ਲਾ ਦੇ, ਲਾ ਦੇ।
ਰੋਕਦੇ, ਮਾਰ ਬ੍ਰੇਕਾਂ। ਰੈਡੀ।
ਕਿਹੜਾ ਪਿੰਡ? ਪਿੰਡ ਕਿਹੜਾ?
ਬਰਨਾਲਾ ਵੀਰੇ ਆਪਣਾ।
ਬਰਨਾਲਾ।
ਹਾਂਜੀ
ਅੱਛਾ,
ਖਾਸ ਬਰਨਾਲਾ।
ਵੀਰੇ, ਹਾਂਜੀ ਵੀਰੇ, ਸਟੱਡੀ ਕਰ ਐਸ ਐਸ ਟੀ ਕਾਲਜ ਵੀਰੇ ਯਾਰ ਆਪਣੀ।
ਇੱਥੇ ਪੜਦਾ ਤੂੰ?
ਹਾਂ ਵੀਰੇ, ਮੈਂ ਤੁਹਾਡਾ ਬਹੁਤ ਵੱਡਾ ਫੈਨ ਆ ਬਾਈ ਯਾਰ, ਕਿ ਮੈਂ ਡੇਲੀ ਤੁਹਾਡੇ ਯਾਰ ਡੇਲੀ ਦੇਖਦਾ ਹੈਗਾ ਵੀਡੀਓ।
ਨਾ ਇਹਨੂੰ ਜਾਣਦਾ?
ਹਾਂ ਬਾਈ ਨੂੰ ਵੀ ਜਾਣਦਾ ਇਹਨੂੰ। ਇਹ ਸਰਪੰਚ ਹੈ ਬਾਈ, ਇਹ ਸਰਪੰਚ ਇਹ ਤੁਹਾਡੇ ਨਾਲ ਹੁੰਦਾ ਹੈਗਾ, ਇਹ ਮੈਂਬਰ ਹੈਗਾ।
ਕੀ ਰੋਲ ਕਰਦਾ ਬਾਈ? ਕੀ ਰੋਲ? ਮੈਂਬਰ। ਹਾਂ ਹਾਂ, ਲੈ ਬਾਈ, ਖਿੱਚ ਫੋਟੋ ਬਾਈ ਨਾਲ।
ਤੁਸੀਂ ਸਰਪੰਚ ਹੋ ਪਿੰਡ ਦੇ। ਮੈਂ ਡੇਲੀ ਦੇਖਦਾ ਬਾਈ ਤੁਹਾਡੇ ਯਾਰ। ਆ ਕਿਆ ਹੋਟਾ ਉਹ ਤੋਂ ਪੂਰੇ ਹੋ ਆ।
ਫੋਟੋ ਨਹੀਂ ਲੱਗਣੋਂ ਫਟੇ। ਹਾਂਜੀ ਹਾਂਜੀ, ਰੱਖਣੇ ਕਿਵੇਂ ਆ? ਡੱਬੀ ਹੋਈ।
ਓ ਸਰਪੰਚਾ,
ਓਏ
ਹਾਂ, ਉਹ ਸਰਪੰਚ ਨਹੀਂ, ਉਹ ਲੰਡੀ ਖੜੀ, ਉਹ ਸਰਪੰਚ ਨਹੀਂ, ਹੁਣ ਤਾਂ ਰਾਜੂ ਆ ਮੈਂ।
ਆ ਕਿੱਥੇ ਆ ਗਏ ਓਏ? ਹਾਂ ਓਏ
ਉਹ ਤਾਂ ਵੀਡੀਓ ਚ ਹੁੰਦਾ।
ਓਏ ਊਂ ਨਾ ਰੋਜੀ ਉਹ ਇੱਥੇ
ਲੋਕ ਲਾਤਾ, ਉਹ
ਹੈ ਓਏ।
ਲੋਕ ਲਾਤਾ।
ਹਾਂ,
ਬਾਈ, ਅਸੀਂ ਆਏ ਡੀ ਮਾਰਟ ਬਰਨਾਲੇ, ਦੇਖੋ ਅੰਦਰ ਕਰਕੇ ਚੱਲਦੇ ਆ ਸ਼ਾਪਿੰਗ ਸ਼ੂਪਿੰਗ।
ਮੇਰਾ ਫੋਨ ਰਹਿ ਗਿਆ ਓਏ।
ਠੀਕ ਆ, ਫੋਨ ਰਹਿ ਗਿਆ ਮੈਂਬਰ।
ਫੋਨ ਚੱਕ ਲਿਆਉਂਦੇ ਨੂੰ।
ਓਏ ਬਟੂਆ ਕਰਾਉਣਾ, ਲੈਣਾ ਤਾਂ ਹੈ ਨਹੀਂ ਕੁਛ। ਚੱਲ ਚੱਕ ਲਿਆ। ਕਈ ਵਾਰੀ ਸੌ ਡੇਢ ਸੌ ਵਾਲੀ ਚੀਜ਼ ਪਸੰਦ ਆ ਜਾਂਦੀ। ਆ ਦੇਖ ਬਾਬੇ, ਆ ਬਾਹਲੀ ਰੀਝ ਆ ਮੇਰੀ,
ਆ ਤਾਂ ਆਹੀ ਚੱਕਾਂਗੇ ਇਹ ਤਾਂ,
ਰੀਝ ਬਾਹਲੀ ਆ ਮੇਰੀ।
ਸਸਤਾ ਕਿੰਨਾ ਕੁ?
ਸਸਤਾ ਕਹਿੰਦੇ ਯਾਰ ਵੀ ਫਰਕ ਹੈ,
ਗੱਡੀ ਤੈਨੂੰ ਦਵਾ ਲਿਆਵਾਂਗੇ ਯਾਰ,
ਇਹੀ ਚੱਕਿਆ ਹੁਣ ਨਹੀਂ ਇਹੀ
ਬਾਹਲੀ ਰੀਝ ਆ ਬਾਬੇ ਆ ਤਾਂ, ਇਹੀ ਨਾ ਲੈ ਜਾਈਏ।
ਚੱਕ ਲਿਆਵਾਂਗੇ।
ਮਾਰਨਾ ਸੌਦਾ। ਬਹਿ ਜਾਂਦੇ ਆ ਉੱਤੇ ਚੜ ਕੇ ਇਹਦੇ, ਜਦੋਂ ਆ ਕੇ ਮਾਰ ਸੌਦਾ। ਕਿੰਨੇ ਆ? ਦਸ ਲੱਖ ਦੀ, ਪੰਦਰਾਂ ਦੀ।
ਕੀ ਲਿਖਿਆ ਤੇ ਉਹਦਾ ਮਤਲਬ ਕੀ ਹੈ? ਅੱਛਾ, ਪਾਰਕਿੰਗ ਵਾਲੀ।
ਬਾਈ ਜੇ ਕਿਸੇ ਕੋਲ ਹੋਵੇ ਜੀਪ ਜੂਪ ਯਾਰ, ਕਰ ਦਿਓ ਮੈਸੇਜ ਇੰਸਟਾਗ੍ਰਾਮ ਤੇ।
ਹਾਂ ਬਾਈ, ਬਹੁਤ ਦਿਨ ਹੋ ਗਏ ਭਾਲਦੇ ਨੂੰ।
ਲੰਡੀ ਲੈਣੀ
ਲੰਡੀ ਲੈਣੀ ਆ, ਥਾਂ ਥਾਂ ਭਾਲ ਲਈ ਆ, ਕੋਈ ਚੱਜ ਦੀ ਮਿਲਦੀ ਨਹੀਂ।
ਤਾਂ ਲੈਣਾ ਤੂੰ
ਦਸ ਰੁਪਏ ਦੇ ਤਤਰੇ
ਵਿੱਚ ਪਾਈ ਦੇ ਤੁਰੇ ਫਿਰਦੇ ਆ।
ਹਾਂ, ਜਵਾਕਾਂ ਵਾਸਤੇ ਲੈ ਲਾ।
ਲੈ ਲਓ, ਲੈ ਲਓ।
ਆਹ ਸੇਲ ਹੈ ਬਈ,
ਆਫਰ ਚੱਲ ਰਿਹਾ।
ਉਨਾਸੀ ਦੀ, ਠੀਕ ਹੈ, ਇੱਕ ਸੌ ਠੀਕ ਹੈ।
ਮੰਜਾ ਬॉय
ਚਲੋ ਆਪਣੇ ਕੰਮ ਦੀ ਚੀਜ਼ ਦੇਖੋ ਤੁਸੀਂ। ਕਾਫੀ ਗੱਲ ਮੈਂ ਤਾਂ ਕੱਛਾਂ ਲੈਣ ਬਹਿ ਗਿਆ ਨਾ ਬਾਈ। ਪੇਂਡੂਆਂ ਨੂੰ ਦਿਖੀਆਂ ਕੱਛਾਂ ਹੀ ਹੈ ਨਾ,
ਕੱਚੇ ਮੂੰਹ ਕੋਈ ਕੱਚੇ ਵਰਗਾ ਦਾ। ਸਰਦੀਆਂ ਦਾ ਆ ਗਿਆ, ਵਾਟਰਪ੍ਰੂਫ ਵਾਲੇ, ਵਾਟਰਪ੍ਰੂਫ, ਵਾਟਰਪ੍ਰੂਫ।
ਸਰਦੀਆਂ ਲਈ ਆ।
ਹਾਂਜੀ ਬਈ, ਲੈ ਲੈ, ਮੈਂ ਲੈ ਐ ਆਉਂਦਾ ਪਸੰਦ ਕਰ, ਜੇ ਆਉਂਦਾ ਤਾਂ ਦੇਖ ਲੈ।
ਬਈ ਇੱਕ ਬਾਬੇ ਉਹੀ ਕੰਮ ਤਾਂ ਨਹੀਂ, ਉਹੀ ਕੰਮ ਤਾਂ ਨਹੀਂ ਹੈ।
ਕੀ ਨਾ
ਸਿਰਾ ਓਕੇ ਕੁਆਲਿਟੀ ਹੋਵੇ ਤੇ
ਨਹੀਂ, ਮੈਂ ਕਹਿੰਦਾ ਰੇਟ ਕਿਤੇ ਹੋਰ ਹੋਵੇ।
ਨਾ ਰੇਟ ਤੇ ਦਿੱਤਾ ਨਾ ਉਹ ਆ ਦੇ
ਆ ਅੱਠ ਸੌ ਰੁਪਿਆ, ਅੱਠ
ਆਫ ਵੀ ਹੋਇਆ ਤੇ ਪੰਜ ਸੌ ਨੜਿਨਵੇਂ ਆਫ।
ਅੱਠ ਸੌ ਆ।
ਨੌ।
ਹਾਂ, ਉਹ ਚ ਬੂਟਾਂ ਤੇ ਲਿਖਿਆ ਹੁੰਦਾ ਆ ਤੇ ਜਿਵੇਂ ਜਿਵੇਂ ਇੱਥੇ ਆ ਦੇ
ਨਹੀਂ, ਆ ਕੱਟ ਪਿਆ, ਕੱਟ ਕੇ ਲਾਇਆ ਪਿਆ ਦੇਖੋ।
ਆ ਕੱਟ ਕੇ ਲਾਇਆ ਵਾ।
ਬਾਬੇ ਟੁੱਟਦੇ ਨਹੀਂ ਫਿਰ। ਆਹ ਦੇਖ ਲੈ, ਮੈਂ ਅੱਕ ਗਿਆ।
ਟੁੱਟਦੇ ਨਹੀਂ ਕਹਿੰਦਾ, ਅੱਕੇ ਪਿਆ ਦੇਖੀ।
ਸਪੋਰਟਸ ਦੇਖ ਲੈ, ਤੇਰੇ ਕੋਲ ਸਪੋਰਟਸ ਨਹੀਂ ਹੈਗੇ।
ਹੁਣ ਸੱਚੀ ਆ ਦੇਖ ਯਾਰ, ਕੰਪਨੀ ਦੇ ਪਾ ਕੇ ਵੀ ਅੱਕ ਜਾਂਦਾ।
ਸਪੋਰਟਸ ਦੇਖ ਲੈ ਤੂੰ।
ਹਾਂ, ਜੁੱਤੇ ਆਪਾਂ ਲੈ ਲਈਏ ਵੈਸੇ, ਠੀਕ।
ਐਨੂੰ ਉਹ ਲਿਆ ਕੇ ਜਿਹੜੇ ਸੀਮੈਂਟ ਜਿਹੇ ਚ ਨਹੀਂ ਪਾਉਂਦੇ ਹੁੰਦੇ, ਉਹ ਲਿਆ ਕੇ ਦੋ ਯਾਰ, ਇਹਨਾਂ ਨਾਲ ਕਿੱਥੇ ਚੱਲਦੇ ਆ।
ਚੱਲ ਮੈਂਬਰਾ, ਗਿਫਟ ਦਿੰਦਾ ਮੈਂ ਤੈਨੂੰ।
ਅੱਛਾ,
ਮੈਂਬਰਾ, ਗਿਫਟ ਮੇਰੇ ਵੱਲੋਂ ਲੈ ਲਾ।
ਓਕੇ ਓਕੇ, ਪਹਿਲਾਂ ਦੇਖ ਤਾਂ ਲਈ।
ਚਲੋ ਚਲੋ ਅੱਗੇ, ਖੜਨ ਦਾ ਟਾਈਮ ਨਹੀਂ ਆਏ ਤਾਂ ਦੋ ਦਿਨ ਵੀ ਨਹੀਂ ਗੇੜੇ ਦਿੰਦੇ।
ਹਾਂ, ਲੈ ਮੈਂਬਰਾ, ਆ ਚੀਜ਼ਾਂ ਹੀ ਲੈ ਲੈ ਫੈਂਸੀ।
ਮੇਰੇ ਪੈਰਾਂ 'ਚ ਤਾਂ ਵੱਡੀ ਆ ਵਾਲੀ।
ਅੱਜ ਮੈਂਬਰ ਨੂੰ ਸ਼ਾਪਿੰਗ ਕਰਾਉਣ ਬਾਹਰ ਬਾਹਲੇ ਘੰਟੇ ਲੱਗਣਗੇ। ਲੈ ਲੈ
ਆਹੀ ਆਹੀ ਚੱਕ ਆਹੀ ਚੱਕ ਲੋ।
ਵੱਡੇ ਵਾਲਿਆਂ ਦੇ ਕ੍ਰੌਕਸ ਨੇ ਹਨਾ ਇਹ।
ਲੈ ਲੈ
ਇਹ ਵੱਡਾ ਵਾਲਾ ਸਾਈਜ਼ ਆਊ ਮੇਰੇ।
ਅੰਡੇ ਪੱਕੂ ਪੱਕ ਪੱਕ ਹੂੰ ਹਾਂਜੀ,
ਵੀਡੀਓ ਬਣਾਉਣਾ ਬਾਈ, ਸਾਨੂੰ ਦੱਸਿਆ ਨੀ।
ਵੀਡੀਓ ਪਾਉਣਾ ਬਈ ਯਾਰ।
ਨੜਿਨਵੇਂ।
ਹਾਂ
Sale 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 sale. ਸੌ ਰੁਪਏ ਚੱਪਲ, ਚੱਪਲ ਸੌ ਰੁਪਏ, ਸੌ ਰੁਪਏ ਚੱਪਲ, ਸੌ ਰੁਪਏ।
ਓਏ ਇੱਕ ਆ ਸੌ ਦੀ ਇੱਕ ਹੈ,
ਇੱਧਰ ਦੋ
ਇਹ ਦੋ ਸੌ ਵਾਲੀ।
ਮਿਕਸ ਨਾ ਕਰ ਦਿਓ ਹੈ ਬਈ। ਮੈਂ ਹਾਂ
ਚਲੋ ਆਪਾਂ ਜਿਹੜੀ ਕੀਤੀ ਇੱਧਰ ਆ।
ਕਰਕੇ ਦੇਖ ਬਈ, ਟਰਾਈ ਕਰ।
ਆ ਜਾਓ ਬਈ, ਡੀ ਮਾਰਟ ਚ ਸੇਲ ਲਾਤੀ।
ਫੁੱਲ
ਆਇਆ ਆਇਆ, ਕੋਈ ਮਰਜ਼ੀ ਲੈ ਲਾ ਬਾਬੇ, ਸ਼ਰਟ ਟਾਵਲ ਦੇ। ਮੈਂਬਰ ਜਿਹੜੀ
ਕੀ ਰੇਟ ਹੈ? ਬਾਬੇ ਮੇਰੇ ਕੋਲ ਕੋਟ ਵੀ ਆਵਾ।
ਮੈਂ ਕਰ ਰਿਹਾ ਬਾਈ ਹੋਰੇ ਕੱਪੜਾ ਚੈੱਕ।
ਆਹਾ,
ਪਸੰਦ ਹੀ ਨਹੀਂ ਆ ਰਹੇ ਮੈਂਬਰ ਦੇ, ਮੈਂਬਰ ਦੇ ਪਸੰਦ ਹੀ ਨਹੀਂ ਆਉਂਦਾ।
ਹੈਂ
ਵੀਡੀਓ
ਮੈਂਬਰ ਨਖਰੀਲਾ ਵਾਲਾ ਵਾਲੇ ਨਖਰੇ ਕਰਦੇ ਆ।
ਐ ਦੇਖ, ਆ ਪਿਆਜੀ ਆ, ਦੇਖ ਪਿਆਜੀ ਆ।
ਪਿਆਜੀ ਪਿਆਜੀ ਹਾਂ, ਇਹ ਤਾਂ ਇਹ ਤਾਂ ਜਾਮਣੀ ਹੈ।
ਹਾਂ, ਵਧੀਆ
ਸੋਹਣੇ ਲੱਗਦੇ
ਆਹਾ ਹਾਂ,
ਆ। ਇਹਦੇ ਨਾਲ ਲੰਚ ਪਵਾਇਆ ਜਾਂਦਾ।
ਲੱਗਦਾ ਤਾਂ ਹੈਗਾ ਬਾਈ। ਗੇੜੇ ਕਿੱਧਰ ਦੇ ਨਾਲ? ਉਹ ਲੇਡੀਜ਼ ਆ, ਲੇਡੀਜ਼ ਆ, ਲੇਡੀਜ਼ ਆ,
ਹੁਣ ਸੁਣਾਵਾ ਬੰਦਿਆਂ ਵਾਲਾ।
ਲੇਡੀਜ਼ ਆ, ਉਹ ਲੇਡੀਜ਼ ਆ। ਉਸ ਦੇਖਿਆ ਨੀ ਲੇਡੀਜ਼ ਆ? ਫਿਲਮ ਦਿਖਾ ਦੂੰ, ਉਹ ਚ ਪਾਇਆ ਹੁੰਦਾ।
ਆ ਦੇ। ਹਾਏ ਹਾਏ ਹਾਏ,
ਓਏ ਆ ਦੇਖ ਬੁਆਏ ਸ਼ਾਰਟਸ।
ਆਹ ਲੈ ਬਈ ਯਾਰ, ਓਏ ਆਜੂ ਬਈ ਓਏ ਤੇਰੇ
ਤੂੰ ਵਾਲਾ ਮੇਰਾ ਸਾਲਾ।
ਖਾਲੀ ਲਈ ਫਿਰਦਾ, ਪਤਾ ਨਹੀਂ ਕਿੱਧਰ ਗਏ ਉਹ ਖੜੇ। ਉਹ ਪਾਸੇ ਹੋ, ਪਾਸੇ ਹੋ।
ਬ੍ਰੇਕ ਬਰੂਕ ਹੈ ਨਹੀਂ ਇਹਦੇ।
ਦੀਦੇ ਤਾਂ ਹੈ ਨਹੀਂ।
ਨਹੀਂ ਨਹੀਂ,
ਇੱਕ ਤਾਂ ਇਹਨੂੰ ਕੁਝ ਪਸੰਦ ਨਹੀਂ ਆਉਂਦਾ।
ਇੱਕ ਉੱਤੋਂ ਤੂੰ ਤੰਗ ਕਰੀ ਜਾਂਦਾ ਲਾ ਕੇ ਲਾ ਕੇ।
ਐਡੇ ਵੱਡੇ ਸ਼ੋਰੂਮ ਚ ਜ਼ਿੰਦਗੀ 'ਚ ਪਹਿਲੀ ਵਾਰ ਆਏ ਆ, ਆਪ ਹੀ ਦੋਨੇ ਗਏ।
ਹੋਰ
ਤਿੰਨੇ ਮੈਂ ਹੈ ਨਹੀਂ, ਮੈਂ ਬੰਦਾ ਨਹੀਂ।
ਉਹ ਤੋਂ ਕੋਈ ਪਸੰਦ ਨਹੀਂ ਆ ਰਿਹਾ। ਕਿਹੜਾ ਰੰਗ ਲਈ?
ਹੁਣ ਯਾਰ ਬੁੜੀਆਂ ਵਾਲੇ ਚ ਵੜੋਗੇ ਕੀ ਪਸੰਦ ਆਊ?
ਹੁਣ ਸਾਡਾ ਐ- ਓਏ ਹੁਣ ਐ ਜੀ ਕਰੀ ਜਾਂਦਾ ਵੀ ਸਰਪੰਚ ਚ ਖੜਾ ਕਰੀਏ ਕਿ ਨਾ ਇਹਨੂੰ।
ਰੰਗ ਦੇਖੋ, ਇਹ ਰੰਗ ਨਾ
ਇੱਥੇ ਜੇ ਰੰਗ ਪਸੰਦ ਆਉਂਦਾ ਕੱਢ ਕੇ ਦੇਖਦਾ, ਬੁੜੀਆਂ ਦਾ ਨਿਕਲ ਆਉਂਦਾ।
ਤੇਰੇ ਨਹੀਂ ਆਉਂਦੀ ਬਾਬੇ, ਨਹੀਂ ਆਉਂਦੀ ਯਾਰ।
ਖਾਲੀ ਬੁਰੀ ਲੱਗਦੀ ਆ। ਓਏ ਸਿੱਟ ਲੋ ਸੋ ਆਪ ਨੂੰ ਸਿੱਟ ਲੋ ਜਦੋਂ ਕੱਪੜੇ ਉੱਥੇ ਆ ਕੇ ਛੱਡ ਦਾਂਗੇ।
ਕੀ
ਐਮ ਸਾਈਜ਼, ਡੀ ਸਾਈਜ਼ ਆਊ।
ਕੀ ਦੇਖੀ ਦੇਖੀ
ਇਹ ਲੈ ਕੇ ਜਾਣਾ,
ਹੈ
ਲੈ ਕੇ ਚੱਲ।
ਬਈ ਇਹ ਚ ਪਾ ਬੋਲੋ ਕੁਛ।
ਤੇਰੇ ਭਾਂ ਨੂੰ ਖੜੀ ਹੋ ਗਈ
ਤਿੰਨ ਸੌ, ਤਿੰਨ ਸੌ।
ਹੈ। ਕਿਹੜੀ ਬੱਲਾ ਇੱਕ ਸੌ ਨਾਲ ਇੱਕ ਸੌ ਦਾ
ਉਹ ਆ ਗਈ।
ਇੱਕ ਸੌ ਉਣੰਜਾ ਦੀਆਂ ਆਣੇ, ਉਹ ਤਾਂ ਤਿੰਨ ਸੌ ਦਾ ਆ ਨੀਚੇ ਪਿਆ ਜਿਹੜਾ।
ਕਿਹੜਾ
ਹਾਂ, ਤਿੰਨ ਸੌ ਦਾ ਬਾਬੇ।
ਨਹੀਂ ਚੀਜ਼ ਵਾਲਾ ਹੀ ਨਹੀਂ।
ਹਾਂ, ਪੈਸਾ ਵੱਧ ਹੈ।
ਚਲੋ
ਜਦੋਂ ਲੈਣੀ ਨਾ ਹੋਵੇ ਚੀਜ਼, ਜਦੋਂ ਚੀਜ਼ ਲੈਣੀ ਨਾ ਹੋਵੇ।
ਮੈਂ ਆਹ ਲੈਣੀ, ਮੈਂ ਲੈਣੀ।
ਫਿਰ ਤਾਂ ਮਹਿੰਗੀ ਲੱਗਦਾ।
ਕਿਹੜਾ ਵੀਰੇ?
ਬ੍ਰਦਰ, ਆਹ ਪੇਰ ਹੈ, ਆਹ ਪੇਰ ਹੈ ਇਹਨਾਂ ਦਾ।
ਹਾਂਜੀ ਹਾਂਜੀ।
ਲੈਸ ਵੀ ਲਾਉਂਦੇ ਹੋ?
ਲੈਸ ਕਰਤੀ ਲੱਗਿਆ ਹੋਇਆ ਜੀ।
ਆਉ ਫੂਕ ਕੱਟ ਕੇ ਸਾਰਾ ਕੁਝ।
ਹਾਂਜੀ, ਤਿੰਨ ਸੌ ਤੇਤੀ ਐਮ ਆਰ ਪੀ ਆ, ਦੋ ਸੌ ਨੜਿਨਵੇਂ ਦਾ।
ਸਾਈਡ ਹੋ ਜਾ ਬਈ।
ਲਓ ਵੀਰੇ, ਲਓ। ਹਾਂਜੀ ਹਾਂਜੀ,
ਸੁੱਕੀ ਜਾਂਦੇ।
ਆ ਲਓ ਵਧੀਆ ਨਾ।
ਓਏ ਓਏ ਓਏ, ਉਹ ਉਹ ਦੇਖ, ਉਹ ਦੇਖਿਆ, ਉਹ ਹਿੱਟੀ ਛਿੜਕ ਦਿੰਦਾ ਇੱਕ ਦੇ ਹਨਾ।
ਨਾ ਲਾ ਕੇ ਨਹੀਂ ਲਿਆਂਦਾ। ਦੇਖ ਤੂੰ ਦੇਖ ਕਿਹੜਾ ਲਈਏ ਨਾ।
ਓਏ ਆ ਕਿਹੜੀਆਂ ਸਾਬਣਾਂ ਲਈਏ? ਡੈਟੋਲ ਆ ਉਧਰ ਦੇਖਦੇ, ਸਾਬਣ ਹੀ ਲੈ ਕੇ ਜਾਣੀ।
ਕਿਹੜੀਆਂ ਲੈਣੀਆਂ ਨੇ?
ਆਜੋ ਆਜੋ, ਦੇਖ ਹੋਰ ਦੇਖਦੇ ਆ ਵਾਧੂ ਨੇ।
ਫਿਰ ਆਹ ਲੈ ਲੈ, ਵਧੀਆ।
ਤੀਹ ਪੈਂਤੀ।
ਸਿੱਧਾ ਕਰ ਲਾ ਉਹਨੂੰ।
ਓਏ ਟੱਕਣਾ ਇਹ, ਓਏ ਟੱਕਣਾ ਇਹ,
ਆਈਂ ਦੱਬੇ ਦੱਸ।
ਟੱਕਣਾ ਇਹ।
ਦੇਖੀ ਓਏ, ਠੀਕ ਆ।
ਮੁਸਕ
ਹੂੰ ਹੂੰ ਸਰਦੀਆਂ ਲਈ ਤਾਂ ਬਹੁਤ ਸਟਰੋਂਗ ਹੈ ਇਹ।
ਹਾਂ ਦੇਖ ਲਾ।
ਨਹੀਂ ਨਾ ਨਾ ਨਿੰਬੂ ਦਾ।
ਨੱਪੀ ਤੇਰੇ ਕੰਨੀ ਆਊਗਾ, ਤੇਰੇ ਕੰਨੀ।
ਇਹ ਮੂੰਹ ਕਿੱਧਰ ਹੈ ਇਹਦਾ?
ਓਏ ਹਾਂ ਤੇ
ਉੱਤੇ ਆ।
ਕਹੇ ਜੀ ਆ ਓਏ, ਉਹ ਭੈਣ ਦੇ ਹਿੱਟ ਹੈ ਤਾਂ ਉਹ ਮੱਛਰ ਮਾਰਨ ਵਾਲੀ ਐ।
ਸਹੀ ਆ, ਫਿਰ ਸਹੀ ਆ। ਉਹ ਦੇਖ ਲੈਣਾ ਯਾਰ, ਸਹੀ ਆ।
ਓਏ ਆਪਣੇ ਕੋਲ ਹਜੇ ਪਿਆ ਦਫ਼ਤਰ ਚ ਰਾਜੂ, ਦਫ਼ਤਰ ਚ ਪਿਆ ਆਪਣੇ ਕੋਲ ਇਹ ਮੱਛਰ ਮਾਰਨ ਵਾਲੀ।
ਹੈਲੋ।
ਹਾਂ, ਇਹ ਜ਼ਰੂਰ।
ਓਏ ਓਏ, ਇੱਕ ਚ ਐਂਟੀ ਲਾ, ਹਿੱਟ ਲਾ ਦੇਣਾ।
ਜੇ ਇਹ ਲੈਣੀ ਆ ਤਾਂ ਫਿਰ ਆਹ ਲੈ, ਮਸਕੀਟੋ
ਹਾਂ।
ਨਾ ਨਾ, ਆ ਸਹੀ, ਉਹ ਤਾਂ ਬਾਹਲਾ
ਉਹ ਵੀ ਸਟਰੋਂਗ ਹੈ ਇਹ।
ਨਾ, ਮੈਂ ਬਰਨਾਲੇ ਆ।
ਘੱਟ।
ਹਾਂ,
ਓਏ ਇਹ ਤੇ ਪੰਤਾਲੀ ਤੇ ਪਚਾਸੀ ਗੱਲ ਕੀ ਆ?
ਕਰ ਦੂੰ ਆ ਕੇ, ਇੱਕ ਪਰਸੈਂਟ ਫੋਨ ਆ, ਕਦੋਂ ਵੀ ਬੰਦ ਹੋ ਸਕਦਾ।
ਫਿਰ ਇਹ ਦੋ ਪਚਾਨਵੇਂ ਆ, ਉਹ ਦੋ ਪਚਾਨਵੇਂ ਬਰੋਬਰ ਹੈ।
ਆ ਕਰ ਦੂੰ ਪੱਕਾ।
ਨਹੀਂ, ਇਹ ਤੇ
ਹਾਂ ਹਾਂ, ਚੰਗਾ।
ਦੋ ਪਚਾਨਵੇਂ ਫਿਰ ਉਹ ਮਹਿੰਗੀ ਆ। ਇਹ ਤਿੰਨ ਚਾਲੀ ਆ, ਉਹ ਤਿੰਨ ਚਾਲੀ।
ਓਏ ਆ ਨੀਚੇ ਵਾਲੀ ਆ ਦੋ ਸੌ ਪੰਤਾਲੀ ਲਾ ਰੱਖਿਆ ਇੱਥੇ ਆ।
ਰੇਟ ਫਿਰ ਵੀ ਸੇਮ, ਇਹ ਕੀ ਚੱਕਰ ਹੈ?
ਤਿੰਨ ਸੌ ਚਾਲੀ ਐਮ ਆਰ ਪੀ ਆ ਬਈ, ਦੋ ਸੌ ਪਚਵੰਜਾ ਦੀ ਹੋਊਗੀ ਉਹ। ਉਹ ਤਿੰਨ ਸੌ ਚਾਲੀ
ਆ ਪਚਾਸੀ ਪਰਸੈਂਟ ਆਫ ਆ, ਇਹ ਕੀ ਗੱਲ ਆ?
ਉਹ ਓਏ ਪਰਸੈਂਟ ਨਹੀਂ ਹੈਗਾ, ਰੁਪਈਏ ਨੇ ਉਹ।
ਇੱਥੇ ਬਾਈ
ਹਾਂ, ਫਿਰ ਪਚਾਸੀ ਰੁਪਏ
ਹਾਂ,
ਤੇ ਫਿਰ ਹੋਰ ਕੀ ਹੋ ਗਿਆ?
ਆਫ ਨੇ
ਤਿੰਨ ਸੌ ਚਾਲੀ ਚੋਂ ਕੱਢੋ ਪਚਾਸੀ।
ਓਏ ਆ ਪੰਤਾਲੀ ਆ ਪਚਾਸੀ, ਐ ਕਨਫਿਊਜ਼ਨ ਆ।
ਤੇ ਥੱਲੇ ਸੇਮ ਆਉਂਦਾ ਉਹ।
ਸੇਮ ਕਿਉਂ? ਅਲੱਗ ਅਲੱਗ ਨੇ ਦੋਨੇ।
ਹਾਂ, ਨਹੀਂ ਵੀਰੇ, ਪਚਾਨਵੇਂ ਉਹ ਪਚਵੰਜਾ ਯਾਰ।
ਓਏ ਹਾਂ, ਆ ਲਵਾਂਗੇ ਅਸੀਂ ਯਾਰ ਪਚਾਸੀ ਵਾਲੀ ਤਿੰਨ ਸੌ ਅਠਾਰਾਂ ਹੈ, ਠੀਕ ਹੈ ਤੇ
ਹੂੰ ਹਾਂ,
ਬੋਤਲੀ ਵਾਲੀ ਵੱਡੀ ਆ।
ਠੀਕ ਆ, ਸਹੀ ਆ।
ਉਹ ਚਿਚੜੀਆਂ ਵਾਲੀ ਆ, ਉਹ ਡਰਦੇ
ਸਹੀ ਆ।
ਰੂਮ ਵਾਲੀ ਸਹੀ ਆ।
ਹਾਂ, ਠੀਕ ਹੈ, ਦੱਬਣਾ ਦੇ।
ਕਲੀਨਿਕ ਵਾਸਤੇ ਲੈਣਾ।
ਹੂੰ? ਹਾਂ, ਸ਼ੀਸ਼ਾ ਤਾਂ ਆਈ ਵੀ ਲੈ ਲੈ।
ਲੈ ਲੋ
ਇਹ ਛੋਟਾ
ਬਈ। ਆ ਗਈ, ਆ ਗਈ, ਆ ਗਈ, ਆ ਗਈ।
ਲੱਤਾਂ ਨਾਲ ਰੋਕ ਰਹੇ ਮੈਂ। ਸਮਾਨ ਲੈ ਲਿਆ ਬਾਬੇ, ਸਮਾਨ ਅੱਗਣੀ ਦਾ ਸਮਾਨ ਲੈ ਲਿਆ।
ਆ ਕਰਤਾ ਮੂਰਤ। ਆ ਸਿੱਟ ਲੈ ਇੱਕ, ਭਰ ਜੇ ਜਾਊ।
ਇਹ ਕਹਿੰਦੇ ਆਹ ਦੇਖੋ, ਇਹਦੇ ਬਿਨਾਂ ਵੀ ਚੱਲਦਾ ਸੀ, ਪਰ ਇਹ ਉੱਡਦਾ ਜਾਂਦਾ ਸੀ, ਚੀਰ ਲੱਤਾ।
ਫੜਿਆ ਐ ਕਰਕੇ।
ਇਹ ਇਹ ਮੈਂਬਰ ਨੇ ਚੀਰ ਦਿੱਤਾ ਯਾਰ।
ਲੈਣੇ, ਪੇਪਰ ਲੈਣੇ।
ਉਹੀ ਗੱਲ, ਬੱਚਿਆਂ ਵਾਲੀਆਂ ਗੱਲਾਂ, ਅਸੀਂ ਤਾਂ ਆਪ ਬੱਚੇ ਆ,
ਵੱਡੇ ਡੈਪਰ ਲੋ।
ਮੈਂ ਕਹਿੰਦਾ ਥੋੜੇ ਜਿਹੇ ਵੱਡੇ ਲੈ ਲਓ, ਆਪਦੇ ਵਾਸਤੇ ਹੀ ਲੈ ਲਓ।
ਅਸੀਂ ਤਾਂ ਆਪ ਬੱਚੇ ਆ। ਹੁਣ ਆਪਣੀ ਰਹਿ ਗਈ ਡਾਈਟ ਜਿੰਮ, ਠੀਕ ਆ। ਇੱਕ ਤਾਂ ਪੀਨਟ ਲੈਣਾ ਤੇ ਚਲੋ ਕਹਿੰਦਾ ਭਾਂਡੇ ਸਾਫ ਵਾਲੀ।
ਹਾਂ।
ਬਈ ਤੂੰ ਤਾਂ ਵਿਆਹ ਹੈ ਤੂੰ ਆ।
ਭਾਈ ਦੇਖੋ, ਮੇਰੀ ਮੇਰੀ ਗੱਲ ਸੁਣੋ ਭਾਈ, ਕਬੀਲਦਾਰਾਂ ਵਾਸਤੇ ਇਹ ਆਈਟਮਾਂ ਠੀਕ ਹੈ ਨਾ?
ਇਹ ਬਈ ਤੇਰੇ ਤੋਂ ਮਜਵਾਉਂਦੀ ਆ ਹੁਣ।
ਹਾਂ, ਇਹਨੇ ਤਕਾ ਤੇ ਇਧਰ ਸਾਈਡ ਤੇ ਯਾਰ ਮਾੜਾ ਜਿਹਾ। ਕਿੰਨੇ ਦੇ ਨੇ ਇਹ?
ਲੱਛਣ ਦੇਖੋ ਇਹਨਾਂ,
ਇਹਦੀ ਭੈਣ ਵੀਡੀਓ ਚੜਾ ਦਿਓ।
ਇਹਦਾ ਗਈ।
ਐ ਐ ਜੀ ਕਰੀ ਬੈਠੇ ਸੀ।
ਅੜ ਅੜ
ਲੱਤ ਪੋਲੀਆ ਹੋਇਆ, ਲੱਤ ਨੂੰ ਲੱਤ ਨੂੰ ਪੋਲੀਆ ਹੋਇਆ ਹੈ। ਆ ਉਰੀ ਲਾ ਦੇ, ਬਸ ਬਸ, ਲਾ ਦੇ, ਉਹ ਲਾ ਦੇ, ਲਾ ਦੇ।
ਰੋਕਦੇ, ਮਾਰ ਬ੍ਰੇਕਾਂ।
ਠੀਕ ਹੋ ਗਈ ਓਏ।
ਠੀਕ ਹੋ ਗਈ
ਆਇਆ ਬਈ ਇੱਧਰ ਦੀ।
ਬਾਈ, ਨੇਰਾ ਹੋ ਗਿਆ ਬਹੁਤ ਆ ਪਿੱਛੇ।
ਚੱਲ। ਹਾਂ,
ਹਾਂ ਵੇ
ਆ ਲਿਆਂਦਾ ਇੱਥੋਂ।
ਆ ਲੈਂਦਾ, ਆ ਲੈਂਦਾ।
ਆ ਖਰੀਦਿਆ ਇਥੋਂ, ਆ ਬੈਠਾ ਜਿਹੜਾ ਵਿੱਚ।
ਨਹੀਂ, ਆ ਬੰਦਾ ਤਾਂ ਉੱਥੋਂ ਦਾ ਨਹੀਂ ਹੈ।
ਕਿੱਥੋਂ ਜੀ?
ਇੱਥੇ ਖਰੀਦਿਆ ਜੀ ਇਹ।
ਨਹੀਂ ਨਹੀਂ, ਇਹ ਡੀ ਮਾਰਟ ਚੋਂ ਲਿਆ ਮੁੱਲ।
ਉਹੀ ਆਈ ਜਿਹੜਾ ਕਹਿੰਦੇ ਹੋ ਤੁਸੀਂ, ਉਹੀ ਹੈ, ਉਹੀ ਹੈ।
ਉਹੀ ਹੈ ਤਾਂ ਉਹੀ ਹੈ।
ਪਰ ਹੁਣ ਖਰੀਦਿਆ।
ਤੇਰੇ ਪਿੰਡ ਕਿਹੜਾ ਬਾਈ?
ਪਿੰਡ ਮਾਨਸਾ ਜੀ।
ਮਾਨਸਾ ਨਾ।
ਹਾਂ,
ਆ ਦੇਖੋ ਜੀ, ਕੱਲੇ ਗੇੜੇ ਦੇਣ ਦੇ ਬਹਾਨੇ ਨੇ ਇੰਨਾ ਸਮਾਨ ਲੈ ਲਿਆ।
ਆ ਖਰੀਦਿਆ ਬਈ,
ਰੁਪਏ ਕਿੰਨੇ? ਪੰਜ ਹਜ਼ਾਰ ਲੱਗ ਗਿਆ।
ਫੁੱਲੀ ਮਿਲ ਗਿਆ।
ਉਹ ਗੱਡੀ ਕਿੱਥੇ ਆ? ਉਹ ਜੇ
ਹੋਰ ਗੱਡੀ ਗਵਾਚ ਗਈ ਸੀ ਹਨਾ ਬਾਈ? ਓਏ ਗੱਡੀ ਗਵਾਚ ਗਈ ਸੀ।
ਹੈ। ਹੋਰ ਪਾਣੀ ਓਏ ਓਏ, ਓਏ,
ਬਾਈ ਕਹਿੰਦਾ ਬਾਈ ਮੇਰਾ ਤਾਂ ਲੈਗ ਡੇ ਲਵਾਤਾ ਤੁਸੀਂ, ਇਹ ਨਹੀਂ ਪੈਂਦਾ ਹੁਣ। ਚੱਕ ਕੇ ਚੱਕ ਕੇ ਗੱਡੀ 'ਚ ਬਿਠਾਵੇਂ ਆ।
ਸਮਾਨ ਦੇ ਲਓ ਬਾਈ, ਕੀ ਕੀ ਕਰੀ ਤੇਰੀ ਭੈਣ ਨੂੰ ਲੱਤਾਂ ਤਾਹਾਂ
ਓਏ
ਉਹ ਬਾਬੇ ਆ ਰੇੜੀ ਵੀ ਵਿੱਚ ਹੀ ਧਰ ਲੋ।
ਤਰ ਓਏ, ਤਰ ਤਰ ਬਾਬੇ ਛੇ ਖੋਲ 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 ਤੈਂ ਜਵਾਕ ਕੀ ਮੈਂ ਖੇਡੀ ਜਾਇਆ ਕਰੂੰ।
ਜਵਾਕ ਖੇਡੀ ਜਾਇਆ ਕਰਨਗੇ। ਧਰ ਲੈ, ਧਰ ਧਰ, ਡਿੱਗੀ ਖੋਲੋ ਮੇਰੇ ਸਾਲ।
ਕੀ ਆ ਵੀਰੇ?
ਕੀ ਆ ਬਈ, ਹੋ ਠੀਕ ਹੋ?
ਠੀਕ ਹੈ ਬਈ, ਠੀਕ ਹੈ। ਹੋਰ ਕੀ ਕੀ ਹਾਲ ਹੈ ਵੀਰ ਜੀ? ਮੈਂਬਰ ਹੈ। ਹਾਂਜੀ, ਮੈਂ ਆ ਫੋਟੋ ਕਰੋ ਯਾਰ।
ਕਰਾਓ ਜੀ, ਕਰਾਓ।
ਇੱਕ ਸਪੈਸ਼ਲ ਫੋਟੋ ਕਰਾਉਣੀ ਹੈ ਥੋੜੀ, ਵੀਡੀਓ ਦੇ
ਕਿਹੜਾ ਪਿੰਡ ਆ ਵੀਰੇ?
ਰੂੜੇ ਖੋਰ ਕਰ।
ਛੋੜੇ।
ਮੈਂ ਖੋਲਦਾ ਬਾਈ ਯਾਰ, ਆ ਫੜ, ਮੈਂ ਖੋਲਦਾ।
ਲੈ ਮੈਂ ਲੈ ਮੈਂ ਖੋਲਾਂ ਲੈ, ਖੋਲ ਲੈਣ ਦੇ ਇਹਨੂੰ।
ਪਰਾਂ ਹੋ, ਪਰਾਂ ਹੋ। ਆ ਵੀ ਉਹ ਕੈਮਰੇ ਮੂਹਰੇ ਹੱਥ ਰੱਖ ਲਿਆ।
ਕੈਮਰਾ ਤੇ ਛੱਡ ਦੇ, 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 ਛੱਡ ਦੇ।
ਓ ਬਾਬੇ, ਉਹਨੂੰ ਰੋਕੋ, ਉਹ ਜਾਈ ਜਾਂਦੀ ਆ।
ਹਾਂ ਦੇਖ ਓਏ,
ਵਾਹ, ਕਮਾਲ ਹੈ।
ਲਿਆਓ ਸਮਾਨ।
ਆ ਬਹੁ ਆ ਗਿਆ ਬਾਈ, ਕਹਿੰਦਾ ਵਿੱਚ ਨਹੀਂ ਰੱਖਣ।
ਉਹ ਛੇਤੀ ਕਰ, ਛੇਤੀ ਕਰ, ਛੇਤੀ
ਉਹ ਮੀਂਹ ਆ ਗਿਆ, ਮੀਂਹ ਮੀਂਹ,
ਛੇਤੀ ਆ। ਰੇੜੀ ਆ, ਰੇੜੀ ਜੀ ਸੁੱਟ ਲੋ।
ਬਾਰਿਸ਼ ਆ ਗਈ, ਬਾਰਿਸ਼। ਜਲਦੀ ਧਰ ਲੋ,
ਉਹ ਖੜਾ
ਆ ਗਿਆ।
ਜਲਦੀ ਜਲਦੀ ਧਰ।
ਰੇੜੀ ਨਹੀਂ, ਰੇੜੀ ਨਹੀਂ ਸੱਟਣ
ਰੇੜੀ ਨਹੀਂ ਲੈ ਕੇ ਜਾਂਦੇ ਬਾਈ।
ਰੇੜੀ ਨਹੀਂ ਲਿਆਂਦੇ ਬਈ, ਨਾ ਨਾ ਲਿਆਂਦੇ ਨਹੀਂ ਬਈ।
ਇਹ ਬਾਈ, ਇਹ ਬਾਈ ਪਾਇਆ ਨਾ ਨੈਟ ਤੁਸੀਂ ਨਾਲ ਦੀ ਨਾਲ ਵੀਡੀਓ।
ਕਿਹੜੇ ਇਹਦਾ ਆ ਪਾਉਂਦਾ,
ਇਹ ਆਨਲਾਈਨ
ਨਹੀਂ, ਇਹ ਤਾਂ ਇਹ ਤਾਂ ਆਪਦੇ ਬਲੌਗ ਕੱਢ ਰਿਹਾ ਇਹਦਾ ਆਪ ਆ ਮੁੰਡਾ ਕੱਢ ਰਿਹਾ ਬਲੌਗ।
ਚੌੜ ਕਰਦਾ। ਉਹ ਨਹੀਂ ਐ ਬਣਦੀ, ਉਹਦਾ ਬੜਾ ਜ਼ੋਰ ਲੱਗਦਾ ਉਹਦਾ।
ਉਹ ਤਾਂ ਬਾਈ ਬੜਾ ਵੱਡਾ ਕੰਮ ਆ ਯਾਰ।
ਬਾਈ, ਤੇਰਾ ਪਿੰਡ ਕਿਹੜਾ ਹੂੰ?
ਮੇਰਾ ਪਿੰਡ ਮਾਨਸਾ ਬਈ।
ਆਹੀ ਮਾਨਸਾ।
ਹਾਂ, ਛੋਟਾ ਕਿਹੜਾ ਪਿੰਡ ਆ ਬਈ?
ਮੇਰਾ ਤਾਂ ਹੰਡਿਆ ਯਾਰ।
ਇਹਦੇ ਇੱਥੇ ਹੁੰਦੀ ਆ।
ਹੰਡੇ ਤੇਰਾ ਬਈ ਹੈ?
ਬਾਈਆਂ ਨੂੰ ਤਾਂ ਲੈ ਲਾ, ਬਾਈਆਂ ਨੂੰ।
ਉਹ ਬਾਈ ਦਾ
ਹਾਂ ਹਾਂ ਬਾਈ,
ਮੇਰੇ ਤਾਂ ਕੌਣ
ਹੈ?
ਭੁੱਲ ਗਏ ਸੀ।
ਕੌਣ ਤੇਰੇ ਕੋਲੇ ਤੇਰੇ ਪਿੰਡ ਦਾ ਮੁੰਡਾ ਆਇਆ ਨਹੀਂ ਅੱਜ, ਇੱਥੇ ਲੱਗਿਆ ਵਾ ਇੱਕ ਮਾਨਸਾ ਤੋਂ।
ਅੱਛਾ ਠੀਕ। ਅੱਛਾ, ਮਾਨਸਾ ਤੋਂ?
ਕਿਹੜਾ ਲੱਗਿਆ ਉਹ ਤਾਂ ਅਗਲੀ ਆ।
ਉਹ ਅੰਮ੍ਰਿਤਸਰ ਆ ਫਿਰ ਉਧਰ ਹੀ ਆ, ਪਿੰਡ ਦੀ ਆ।
ਹਾਂ ਹਾਂ,
ਆ ਆਕਲੀਏ ਦਾ। ਅੱਛਾ,
ਉਹਦਾ ਉਹਦਾ ਮਿਹਨਤ ਵਾਲੀ ਹੁੰਦੀ ਆ
ਉਹ ਵੀਰੇ ਤਾਮਾ ਜਾਮਾ ਖਾਸਾ ਵੱਡਾ ਕਰਨਾ ਪੈਂਦਾ।
ਦੋ ਨਹੀਂ ਮਤਲਬ ਵੱਡੇ ਕਰਾਉਣੇ।
ਬਾਹਲਾ ਕੋ ਲਾਉਣਾ ਪੈਂਦਾ ਉਹ ਲਾਈਟਾਂ ਲੂਟਾਂ।
ਨਾ ਮੈਂ ਦੋ ਤਿੰਨ ਕੈਮਰੇ ਲੱਗ ਜਾਂਦੇ ਬਈ,
ਉਹ ਤਾਂ ਬੜਾ ਕੁਝ ਕਰਨਾ ਪੈਂਦਾ ਉਹਦਾ, ਪੰਦਰਾਂ ਸੋਲਾਂ ਇਹਨਾਂ ਦਾ ਊਂ ਹੁੰਦੇ ਆ।
ਅੱਛਾ ਜੀ,
ਹੋਰ
ਜੇ ਸਾਰੀ ਅਸੈਸਰੀ ਲਾਈਏ ਵੀਹ ਬਾਈ ਜਣੇ ਹੋ ਜਾਂਦੇ ਨੇ।
ਚਲੋ ਵਧੀਆ ਹੋਊਗਾ ਜੀ, ਪੈਸੇ ਪੂਸੇ ਬਣਦੇ ਹੋਣਗੇ ਵਧੀਆ।
ਹਾਂ, ਟੀਮ ਬਣ ਜੂ।
ਹਾਂ ਹਾਂ
ਫੇਰ ਹੀ ਮਿਹਨਤ ਕਰਦੇ ਆ, ਆਪਾਂ ਨੂੰ ਕੀ ਲੋੜ ਆ ਭੈਣ ਹੈ, ਨੀ ਕੀ ਲੋੜ ਆ।
ਹੋਰ ਫੇਰ ਪਕਾਈ ਕਰਦੇ ਆ।
ਹਾਂ,
ਚਲੋ ਠੀਕ ਆ ਬਾਈ, thank
ਠੀਕ ਹੈ ਬਾਈ।
ਇੱਥੇ ਹੁੰਨੇ ਯਾਰ ਦੋ ਚਾਰ ਪੰਜ।
ਤਾਂਿਓ ਮੈਂ ਮਗਰ ਆਈ ਕਿਤੇ ਲੈਣਾ ਜਾਣ ਸੱਚੀ।
ਇੱਥੇ ਚੰਗੀ
ਨਾ ਨਾ, ਇਹ ਤੈਨੂੰ ਦੇਖਣ ਆਇਆ
ਵਧੀਆ
ਅੱਛਾ ਅੱਛਾ
ਇੱਧਰ, ਉਹ ਸਾਨੂੰ ਦੱਸਤਾ ਸਾਡੇ ਬੰਦੇ ਨੇ,
ਹੁੰਦੀ ਆ ਉਰੇ।
ਇਹ ਤਾਂ ਵੀਰੇ ਯਾਰ ਦਸ ਗਿਆਰਾਂ ਹਜ਼ਾਰ ਰੁਪਏ,
ਅਸੀਂ ਤਾਂ ਅੰਦਰੋਂ ਆਏ ਚੱਲ ਕੇ ਸਪੈਸ਼ਲ।
ਹੈ।
ਅੱਛਾ ਠੀਕ।
ਹੋਰ
ਗਿਆਰਾਂ ਹਜ਼ਾਰ ਰੁਪਏ।
ਬਾਈ ਐ ਬਈ ਟੋਕਰੀ ਲਿਆ ਵੀ ਸਕਦਾ ਯਾਰ ਕੋਈ,
ਸਟਾਰਟਿੰਗ।
ਇੱਕ ਲੈ ਗਿਆ ਬੰਦਾ ਇੱਕ ਪਹਿਲਾਂ,
ਕਿੰਨੇ
ਅੱਛਾ ਜੀ,
ਇੱਕ ਚੋਰੀ ਹੋ ਹੋ ਗਿਆ,
ਫੇਰ ਕਿਵੇਂ ਪਤਾ ਲੈ
ਕਿੰਨੇ ਤੋਂ ਕਿੰਨਾ ਟਾਈਮ?
ਯਾਰ ਤੁਸੀਂ ਗੇਟ ਤੇ ਸਿਕਿਉਰਿਟੀ ਕਰ ਰੱਖੋ
ਉਹ ਫਿਰ ਫੜ ਲਈ ਹੈ ਜੀ।
ਦੋ ਘੰਟੇ, ਨੌ ਘੰਟੇ,
ਯਾਰ।
ਕਿਵੇਂ
ਨੌ ਘੰਟੇ ਗੱਲ, ਇੱਕ ਘੰਟਾ ਵੈਸੇ ਰੋਟੀ ਖਾ ਜਾਣਾ।
ਇੱਕ ਘੰਟਾ ਛੁੱਟੀ ਦਾ।
ਅੱਠ ਘੰਟੇ ਹੀ ਹੋ ਗਿਆ, ਅੱਠ ਘੰਟੇ ਕੰਮ ਆ।
ਹਾਂ।
ਗੇਟ ਤੇ ਤੁਹਾਨੂੰ ਸਿਕਿਉਰਿਟੀ ਚਾਹੀਦੀ ਹੈ ਨਾ।
ਓਏ ਓਏ ਆਏ ਨਹੀਂ, ਇਹ ਨਹੀਂ ਕਰਦੇ, ਇਹ ਨਹੀਂ ਕਰਦੇ।
ਕਿੰਨੇ ਦੀ ਚੋ- ਮਹੀਨੇ ਦੀ ਕਿੰਨੇ ਦੀ ਚੋਰੀ? ਲੱਖ ਦੋ ਲੱਖ
ਕੀ ਆ ਇੱਥੇ ਬਾਈ ਹੋਰੇ ਕਹਿੰਦੇ ਉਰੇ ਆ ਪਾਰਕਿੰਗ ਆ ਇ- ਇੱਥੇ ਬੁਰਾ।
ਇੱਥੇ ਬੁਰਾ ਹਾਲ ਆ ਬਈ। ਡੀ ਡੀ ਮਾਰਟ ਦਾ ਕਹਿੰਦੇ ਬੱਚਾ ਨੂੰ ਗੱਲ ਹਾਸੀ ਵਾਲੀ ਵੀ ਨਹੀਂ।
ਹਾਂ,
ਕਹਿੰਦੇ ਕੁੜੀਆਂ ਇੱਥੇ ਸਕੂਟੀ ਖੜਾ ਜਾਂਦੀਆਂ, ਬਾਹਰ ਪੜੇ ਹੁੰਦੀਆਂ, ਪੜੇ ਹੁੰਦੀਆਂ,
ਤੇ ਬਾਹਰ ਪੜਿਆ ਹੁੰਦੀਆਂ।
ਪੜ ਹਾਂ
ਉਧਰੋਂ ਗੱਡੀ ਤੇ ਆ ਜਾਂਦੀਆਂ ਕਾਲਜ ਤੇ ਇੱਥੇ ਸਕੂਟਰੀ ਖੜਾ ਜਾਂਦੀਆਂ, ਬੁੜਾ ਫਾਲਤੂ। ਫਿਰ ਅਗਲਾ ਕੀ ਕਰੇ
ਬੇੜਾ ਫਾਲ
ਹਾਂ, ਭੱਜ ਵੀ ਸਕਦੀ ਹੈ ਕੋਈ ਬਈ।
ਹਨਾ ਵੀ? ਤੇ ਸਕੂਟਰੀ ਹੈ ਇੱਥੇ, ਇਹ ਡੀ ਮਾਰਟ ਤੇ ਅਕਸ ਆਖਣਗੇ ਉੱਥੇ ਖੜੀ ਆ ਸਕੂਟਰੀ ਜੱਬ ਇਹਨਾਂ ਨੂੰ ਕਹਿੰਦੇ
ਹਾਂ, ਅਕਸਰ ਬਿਲ ਅਗਲਾ ਕਹਿੰਦਾ ਤੁਹਾਡੇ ਅੰਦਰ ਹੈ।
ਆ ਘੈਂਟ ਸੀ, ਆ ਘੈਂਟ ਸੀ
ਜਿਹੜਾ ਇਹ ਘੈਂਟ ਸੀ। ਕਹਿੰਦੇ ਇੱਥੇ ਵੀ ਚੋਰੀ ਹੋ ਜਾਂਦੀ ਆ। ਲੈ
ਦੱਸ
ਡੀ ਮਾਰਟ ਚ। ਆਹਾ ਪੀ ਕੇ ਅੰਦਰ ਹੀ ਸਿੱਟ ਜਾਂਦੇ ਆ, ਕਹਿੰਦੇ ਰੈੱਡ ਬੁੱਲ ਪੀ ਕੇ ਅੰਦਰ ਹੀ ਸਿੱਟ ਜਾਂਦੇ ਆ ਬਾਥਰੂਮਾਂ 'ਚ।
ਬਾਈ, ਹਜ਼ਾਰਾਂ ਕੈਮਰਾ ਹੈ।
ਅਸੀਂ ਤਾਂ ਬਾਹਰ ਸਿੱਟਾਂਗੇ ਬਈ
એનર્ਜੀ ਆ ਗਈ ਓਏ। ਆਇਆ
ਮੈਂਬਰਾ। ਦੇਖੋ ਬਾਈ ਮਾਹੌਲ।
ਚੰਗਾ ਓਏ, ਚੰਗਾ ਬਾਏ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੁਣ ਪਹੁੰਚੇ ਆਂ, ਦੇਖ ਲਓ ਆਹ ਪਿਆ ਸਮਾਨ।
ਕਬੀਲਦਾਰੀ ਕਬੀਲਦਾਰੀ ਉਹ ਦੇ ਚੁੰਨੀ ਜੀ ਮੈਨੂੰ
ਕਬੀਲਦਾਰੀ ਲਓ, ਝੋਲਾ ਵੀ ਨਹੀਂ ਥਾ, ਅੱਧੀ ਰਾਤ ਨੂੰ ਸਾਰੇ ਸੁੱਤੇ ਪਏ ਆ। ਯਾਰ ਉਹਨੀ ਬਾਹਲਾ ਟਾਈਮ ਲਵਾਤਾ ਰੀੜ ਜੀ ਵਾਲੇ ਨੇ।
ਔਰ ਮਸਾ ਮਿਲੀ ਆ ਤੇਰੀ ਉਹ
ਹਾਂ, ਇਹ ਤਾਂ ਉਹੀ ਲੈ ਜਾਂਗੇ, ਇਹ ਤਾਂ ਫਿਰ ਤਾਂ ਉਹੀ ਇਹ ਤਾਂ ਉਹੀ ਲੈ ਜਾਂਗੇ।
ਲੈ ਤਾਂ ਲੈ ਆ ਚੀਜ਼ਾਂ ਤਾਂ ਲੈ, ਮੋਟੀਆਂ ਮੋਟੀਆਂ ਚੀਜ਼ਾਂ ਲੈ ਜਾ।
ਪਤਲੀਆਂ ਪਤਲੀਆਂ ਰੱਖ, ਆ ਰੱਖ ਦੇਖ ਨਾ, ਆ ਸਾਬਣਾਂ ਜੀਆਂ ਇਕੱਠੀਆਂ ਕਰ।
ਕਿਹੜੀਆਂ ਕਿਹੜੀਆਂ ਤੇਰੀਆਂ ਆ ਵੀ ਤੇਰਾ ਨਾ ਆਦਾ ਭਾਂ ਦੀ ਪਾਰਟ ਵੀ ਲਫਾਫਾ ਜਿਹਾ
ਹਾਂ, ਉਹ ਉਲਟਾ ਮੋਹਰਾ ਹੋਇਆ ਇਹ ਤਾਂ।
ਆ ਬਿਸਕੁਟ ਚ ਵੀ ਤੇਰੇ ਪਾਰ ਲਈ।
ਇਹ ਤਾਂ ਬਈ ਇੱਕ ਅਲੱਗ ਲੈ ਜਾਂਗੇ, ਇਹ ਤਾਂ ਵੱਡੇ ਬੈਠ ਨੇ।
ਕੁਝ ਨਹੀਂ ਹੁੰਦਾ ਹੁਣ ਜਾਣ ਦੇ ਵਿੱਚ।
ਆ ਛੋਟਾ ਸਾਈਜ਼ ਤੇਰਾ।
ਦੇਖੋ ਬਾਈ, ਸਰਫ ਪੰਜ ਕਿਲੋ।
ਹਾਂ,
ਇੱਧਰ ਕਹਿ ਰਿਹਾ ਮੈਂ।
ਆਈ ਸੀ ਬਸ।
ਆ ਤੇਰੇ ਥੱਲੇ ਦੱਬੀ ਬੈਠਾ ਜਿਹੜਾ ਉਹ
ਕੀ ਹੈ ਦੱਸ ਭੈਣ ਦਾ ਸਮਾਨ ਕਿੱਧਰ ਰਹਿ ਗਿਆ ਉਹ?
ਗਾਇਬ ਹੋ ਗਿਆ। ਪੁੱਠਾ ਪਾਤਾ।
ਖਰਚਾ ਯਾਰ, ਮੈਨੂੰ ਤਾਂ ਲੱਗਦਾ ਟੁੱਟ ਗਿਆ ਯਾਰ।
ਨਹੀਂ ਟੁੱਟਿਆ, ਨਹੀਂ ਪੁੱਠਾ ਪਾਤਾ ਯਾਰ।
ਉਹ ਟੁੱਟ ਗਿਆ ਬਾਪੇ।
ਨਹੀਂ ਟੁੱਟਿਆ ਪੁੱਠਾ। ਹਾਂ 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 ਪਾ ਉਹ ਯਾਰ।
ਭੈਣ ਦੀ ਡਾਂ ਕਿੱਧਰ ਨੂੰ ਯਾਰ ਪਊਦਾ ਹੀ ਬਾਬੇ ਆ ਖੜ ਜਾ ਯਾਰ, ਆਹ ਚੀਜ਼ ਕਿੱਥੇ ਹੋ?
ਹਾਏ ਥੋੜੀ ਬੂ, ਹਾਏ ਬੂ, ਹਾਏ ਬੂ, ਆਏ ਬੂ, ਆਏ ਬੂ।
ਓਏ ਆ ਦੇ ਯਾਰ, ਇਹਦੇ ਵਿੱਚ ਇਹਦੇ ਵਿੱਚ ਸੀੜੀ ਡੰਡੀ
ਓਏ ਆਏ ਦਿਖਾਈ। ਟੁੱਟਿਆ ਦਾ ਕੁਝ ਨਹੀਂ। ਆ ਫੜ, ਮੈਂ ਪਾ ਕੇ ਦੇਖਾਂ, ਫੜ।
ਲੈ। ਤੇ ਹੋਰ ਮੈਂ ਐਂ ਪਾਇਆ ਸੀ ਮੈਂ। ਖੜ ਜਾ, ਖੜ ਜਾ, ਖੜ ਜਾ ਉਰੇ, ਇੱਕ ਮਿੰਟ, ਇੱਕ ਮਿੰਟ। ਆ ਫੜ, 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 ਆ ਗਿਆ।
ਮੈਨੂੰ ਹੀ ਲੱਗਿਆ ਸੀ ਆ ਗਿਆ ਸਭ। ਕਰਤਾ ਕੰਮ ਬਸ। ਇੰਨੀ ਆਪਣੇ ਜੋਗੇ ਚੀਜ਼ਾਂ ਆਪਾਂ ਬਾਲਟੀ 'ਚ ਸਰਫ ਘੋਲ ਕੇ ਮਾਰਨਾ, ਬਾਲਟੀ 'ਚ ਸਰਫ ਘੋਲ ਕੇ ਮਾਰਨ ਵਾਲੀਆਂ ਬਈ ਆਪਾਂ।
ਇੱਥੇ ਲਾਈ ਮੜਿਆ ਕੋ ਡਿੱਗਿਆ ਹੋਊਗਾ। ਖੜ ਜਾ, ਕੁਛ ਨਾ ਕੁਛ ਤਾਂ ਹੋਊਗਾ ਹੀ। ਜਿਹੜੀ ਚੀਜ਼ ਇਹਦੀ ਟੁੱਟ ਕੇ ਡਿੱਗੀ ਹੋਊ।
ਕੁਝ ਨਹੀਂ ਟੁੱਟਿਆ ਬਈ ਯਾਰ ਇਹਦਾ ਯਾਰ, ਮੈਂ ਤਾਂ ਕਹਿਣਾ ਮੈਂ ਸਾਬਣਾ ਸੁਬਣਾ ਇਕੱਠੇ ਕਰ। ਆ ਮੇਰਾ ਤੇ ਇਹ ਚ ਕੀ ਹੈ? ਆਪ ਤਾਂ ਤੇਰਾ ਸਮਾਨ ਰੱਖਿਆ ਸੀ ਇਹ ਚ।
ਇੱਧਰ ਲਾਈ ਵਾ, ਲਾਈ, ਲਾਈ, ਲਾਈ। ਆ ਗਿਆ, ਆ ਗਿਆ।
ਆ ਗਿਆ ਸਾਹਿਬ ਚ। ਹਾਂ ਹੀ ਤਾਂ ਪਾਇਆ ਸੀ। ਪੀਨਟ ਮਿਲ ਗਿਆ ਸੀ?
ਆਊ ਤਾਂ ਇਹ ਇੱਥੇ ਹੀ ਉਤਰਨਾ ਆ ਗਿਆ।
ਨਾ ਪੀਨਟ ਮਿਲ ਗਿਆ ਸੀ। ਮੇਰਾ ਸਾਰਾ ਭਾਈ ਸਮਾਨ ਹੀ ਥੋੜਾ ਰਹਿ ਗਿਆ ਯਾਰ।
ਉਹ ਯਾਰ ਹੋਰ
ਉਹ ਇੰਨਾ ਸੀ ਯਾਰ। ਓਏ ਉਹ ਸਾਬਣਾ ਕਿੱਥੇ ਆ ਉਹ ਨਹਾਉਣ ਵਾਲੀਆਂ?
ਖਰਚਾ
ਫੇਰ ਕਰ ਲਾਂਗੇ, ਸਮਾਨ ਚੱਕ ਲਈਏ।
ਖਰਚਾ ਹੁਣ ਪੰਗਾ ਲਈ ਲੈਤੇ।
ਉਹ ਨਾ, ਉਹ ਪਿਆ ਮੈਂ ਉਹ ਦੇਖ ਤਾਂ ਲੈ, ਉਹ ਸਮਾਨ ਦੇਖੀ ਕਿੱਥੇ ਗਿਆ ਬਾਈ। ਓਏ ਇੱਧਰ ਦੇਖ, ਉਹ ਉੱਧਰ ਦੇਖ,
ਉਹ
ਉਹ ਪਿੱਛੇ ਜਾ ਰਿਹਾ ਉਹਦੇ।
ਇੱਧਰ ਤਾਂ ਲਾਈ ਮੜਿਆ ਯਾਰ, ਚਾਨਣ ਜਿਹਾ ਕਰੀ ਮੜਿਆ। ਹੂੰ ਇਹ ਯਾਰ ਦਾ ਕੀ ਪੰਗਾ।
ਟਾਸਕ ਦੇਤਾ।
ਇੱਥੇ ਹੀ ਆਊਗਾ ਓਏ, ਇੱਥੇ ਹੀ ਆਊ।
ਹਾਂ, ਇੱਥੇ ਹੋਰ ਜਾਊ ਕਿੱਥੇ?
ਇੱਥੇ ਹਨਾ, ਆਪਾਂ ਪਹਿਲਾਂ ਕਿਵੇਂ ਪਾਇਆ ਸੀ?
ਹਾਂ ਹੀ ਸਿੱਧਾ ਗਿਆ ਸੀ, ਸਿੱਧਾ ਜਾਣ ਦੇ ਅੱਗੇ ਨੂੰ। ਉਹ ਤੈਨੂੰ ਦੱਬ ਕੇ ਉੱਤੇ ਉਹ ਤੋੜਨਾ।
ਹੋਰ ਕਿਵੇਂ?
ਲੈ ਮੈਂ ਪਾਵਾਂ ਉਹ ਬੁੱਢੀ ਓਏ।
ਇੱਥੇ ਪਊ।
ਇੱਥੇ ਬਈ ਉਰੋਂ ਚੀਜ਼ ਟੁੱਟੀ ਆ ਕੋਈ ਆ, ਉਰੋਂ ਟੁੱਟੀ ਆ ਵਿਚਾਲ।
ਹੈਂ?
ਮੈਂ ਦੱਸਾਂ ਗੱਲ, ਕੱਢੀ ਕੱਢੀ ਕ- ਬਸ ਨਹੀਂ ਲੋੜ ਹੀ ਨਹੀਂ, ਕੱਢ ਦੇ।
ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਟੁੱਟ ਗਿਆ ਵੈਸੇ ਤਾਂ ਕੱਢ। ਮੈਂ ਦੱਸਾਂ ਕਿੱਥੋਂ ਆ ਚੀਜ਼ ਟੁੱਟੀ ਆ ਉੱਤੋਂ।
ਓਏ ਆ ਚੱਲ ਪਿਆ, ਚੱਲ ਪਿਆ,
ਨਹੀਂ,
ਚੱਲ ਪਿਆ।
ਉਹ ਨਹੀਂ ਚੱਲਦਾ ਓਏ, ਆ ਚੀਜ਼ ਟੁੱਟ ਗਈ ਉੱਤੋਂ, ਮੈਂ ਦੱਸਦਾ ਤੈਨੂੰ।
ਖੜ ਜਾ।
ਹਾਂ
ਚਲਾ ਤਾ ਬਾਬੇ, ਚਲਾ ਤਾ।
ਉਹ ਭਾਇਆ ਮੈਂ ਪਤਾ ਨਹੀਂ ਕੀ ਵਜ੍ਹਾ।
ਆ ਆ ਆ ਐ ਦਿਮਾਗ ਪੈ ਚ ਬੜਾ ਇੰਟੈਲੀਜੈਂਟ ਹੈ, ਬੜਾ ਇੰਟੈਲੀਜੈਂਟ ਹੈ ਬਾਪੂ ਸੀ ਨੇ। ਪਤਾ ਕਿੱਥੋਂ ਸਿੱਖਿਆ? ਨਾਸਾ ਤੋਂ ਸਿੱਖੀ ਹੈ।
ਇਸਰੋ ਤੋਂ।
ਨਾਸਾ ਵਾਲੀ। ਕਿਉਂ, ਇਹ ਵੀ ਹੋ ਗਿਆ ਆਪਣਾ।
ਹੂੰ ਹੁਣ ਮੈਂ ਪਾ ਹੱਥ।
ਹੁਣ ਸਾਬਣਾਂ ਹੀ ਕੱਢ ਕਿੱਥੋਂ ਪਈਆਂ। ਆ ਮੇਰੇ ਵਾਲਾ ਸ਼ਾਇਦ ਡਾਬਰ ਦਾ।
ਹਾਂ, ਮੇਰੇ ਆ ਤਾਂ ਉਹ ਪਲਾਸਟਿਕ ਦੀ ਡੱਬੀ ਹੈ।
ਆਹ ਤੇਰੇ ਵਾਲਾ ਸਮਾਨ ਆ ਪਿਆ ਹਨਾ।
ਓਏ ਮੇਰੇ ਹੀ ਹੈ ਸਾਰਾ, ਤੇਰਾ ਉੱਤੇ ਪਿਆ। ਇਹ ਕਿਉਂ ਚੱਕੀ ਨਾ?
ਅੱਛਾ, ਇੱਧਰ ਉੱਪਰ
ਹਾਂ, ਸੀਟ ਚੱਕ, ਸੀਟ ਚੱਕ ਦੇ।
ਆ ਬਰ ਦੋ ਆਹ ਦੋ ਵਰਤ ਲੈਤੇ।
ਹਾਂ,
ਆ ਵੀ ਆਪਣਾ।
ਭਾਂਡੇ ਉਹ ਪਈਆਂ ਉਹ, ਮੈਂ ਕਿਹਾ ਕੱਪੜੇ ਧੋਣ ਵਾਲੀ ਆ, ਕੱਪੜੇ ਧੋਣ ਵਾਲੀ ਆ ਸਭ।
ਉਧਰ ਵੀ ਕੱਢਦਾ ਮੈਂ, ਲੈ ਫਿਰ। ਓਏ, ਇਹ ਧਰ ਕੇ ਤੂੰ ਬੰਦਾ ਚੱਕ।